ਇੱਕ ਸੱਸ ਨੇ ਕਾਇਮ ਕਰ ਦਿੱਤੀ ਵੱਖਰੀ ਮਿਸਾਲ ਤੇ ਆ ਦੇਖੋ ਹੁਣ ਦੂਰ ਦੂਰ ਤੱਕ ਇਸ ਦੇ ਚਰਚੇ ਹੋ ਰਹੇ ਨੇ। ਗਵਾਲੀਅਰ ਦੀ ਰਹਿਣ ਵਾਲੀ ਇੱਕ ਔਰਤ ਨੇ ਦੇਖੋ ਆਪਣੀ ਨੂੰਹ ਦਾ ਦੂਜਾ ਵਿਆਹ ਕੀਤਾ ਹੈ। ਬਹੁਤ ਘੱਟ ਲੋਕ ਅਜਿਹੇ ਨੇ ਜਿਹੜੇ ਕਿ ਅਜਿਹਾ ਕੁਝ ਕਰਦੇ ਨੇ, ਨਹੀਂ ਤਾਂ ਲੋਕ ਤਾਂ ਨੂੰਹਾਂ ਨੂੰ ਦਾਜ ਦੇ ਤਾਨੇ ਦੇ ਦੇ ਮਾਰ ਦਿੰਦੇ ਨੇ। ਤਾਂ ਇੰਨਾ ਕੁ ਵੈਰ ਵੀ ਕਈ ਕੱਢ ਲੈਂਦੇ ਨੇ ਕਿ ਆਪਣੀ ਨੂੰਹ ਨੂੰ ਹੀ ਮੌਤ ਦੇ ਘਾਟ ਉਤਾਰਦੇ ਨੇ ਕਿ ਜੇਕਰ ਉਹ ਦਾਜ ਦਹੇਜ ਨਹੀਂ ਲੈ ਕੇ ਆਉਂਦੀ ਹੈ। ਪਰ ਦੱਸ ਦਈਏ ਕਿ ਗਵਾਲੀਅਰ ਦੀ ਰਹਿਣ ਵਾਲੀ ਇੱਕ ਔਰਤ ਨੇ ਇੱਕ ਵੱਖਰੀ ਮਿਸਾਲ ਕਾਇਮ ਕਰਕੇ ਦੇਸ਼ ਭਰ ਦੀਆਂ ਜਿਹੜੀਆਂ ਸੱਸਾਂ ਨੇ ਉਹਨਾਂ ਦੇ ਲਈ ਇੱਕ ਵੱਡਾ ਸੰਦੇਸ਼ ਜਿਹੜਾ ਵਾ ਉਹ ਲਿਆਂਦਾ ਹੈ, ਯਾਨੀ ਕਿ ਇੱਕ ਵੱਖਰੀ ਮਿਸਾਲ ਕਾਇਮ ਕਰ ਦਿੱਤੀ ਹੈ। ਦੱਸ ਦਈਏ ਕਿ ਗਵਾਲੀਅਰ ਦੇ ਵਿੱਚ ਰਹਿਣ ਵਾਲਾ ਇੱਕ ਪਰਿਵਾਰ ਸੀ ਜਿੱਥੇ ਕਿ ਪਹਿਲਾਂ ਸਹੁਰੇ ਦੀ ਡੈਥ ਹੋ ਗਈ, ਉਸ ਦੀ ਮੌਤ ਹੋਈ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਜਿਹੜਾ ਪੁੱਤ ਸੀ ਉਸ ਦੀ ਵੀ ਮੌਤ ਹੋ ਗਈ। ਤਾਂ ਆਖਰਕਾਰ ਹੁਣ ਨੂੰਹ ਦੇ ਅੱਗੇ ਸਾਰੀ ਜ਼ਿੰਦਗੀ ਪਈ ਸੀ ਤੇ ਸੱਸ ਉਹ ਦੇਖਦੀ ਸੀ ਕਿ ਆਖਰ ਇਹ ਇਕੱਲੇ ਕਿਵੇਂ ਜ਼ਿੰਦਗੀ ਨੂੰ ਬਤੀਤ ਕਰੇਗੀ, ਕਿਉਂਕਿ ਸੱਸ ਨੇ ਤਾਂ ਜ਼ਿੰਦਗੀ ਆਪਣੀ ਬਤੀਤ ਕਰ ਲਈ ਸੀ ਪਰ ਹੁਣ ਨੂੰਹ ਦੇ ਅੱਗੇ ਤਾਂ ਸਾਰਾ ਜੀਵਨ ਹੀ ਪਿਆ ਸੀਗਾ। ਤਾਂ ਸੱਸ ਨੇ ਸੋਚਿਆ ਕਿ ਨੂੰਹ ਨੂੰ ਆਪਣੇ ਦੂਸਰੇ ਵਿਆਹ ਬਾਰੇ ਮਨਾਉਣਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਹੀ ਉਸ ਦੀ ਜ਼ਿੰਦਗੀ ਜਿਹੜੀ ਅੱਗੇ ਸਵਾਰ ਲੈਣੀ ਚਾਹੀਦੀ ਹੈ, ਤਾਂ ਉਹ ਇਕੱਲੇ ਕਿਵੇਂ ਜੀਵਨ ਕੱਟੇਗੀ ਇਹ ਸੱਸ ਹਮੇਸ਼ਾ ਸੋਚਦੀ ਸੀ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਔਰਤ ਦਾ ਇਹ ਕਹਿਣਾ ਹੈ ਉਸਦੇ ਲਈ ਬਹੁਤ ਜ਼ਿਆਦਾ ਚੁਣੌਤੀ ਭਰਿਆ ਰਿਹਾ ਕਿ ਆਖਰ ਉਸਨੇ ਆਪਣੀ ਪਤ ਜਿਹੜੀ ਉਸਦੀ ਨੂੰਹ ਆ ਉਸਨੂੰ ਮਨਾਇਆ, ਉਸ ਤੋਂ ਬਾਅਦ ਫਿਰ ਰਿਸ਼ਤੇਦਾਰਾਂ ਦੇ ਤਾਨੇ ਮਿਹਣੇ ਤੋਂ ਬਚ ਕੇ ਸਮਾਜ ਦੀ ਪਰਵਾਹ ਨੂੰ ਛੱਡ ਕੇ ਆਪਣੀ ਨੂੰਹ ਦਾ ਦੂਜਾ ਵਿਆਹ ਕਰਵਾਇਆ। ਇਸ ਸੱਸ ਨੇ ਬਹੁਤ ਵੱਖਰੀ ਮਿਸਾਲ ਕਾਇਮ ਕੀਤੀ ਹੈ। ਕੁਝ ਸਮੇਂ ਪਹਿਲਾਂ ਹੀ ਉਸਦੇ ਪਤੀ ਦੀ ਮੌਤ ਹੋ ਗਈ ਸੀਗੀ ਔਰ ਜਿਸ ਤੋਂ ਬਾਅਦ ਫਿਰ ਘਰ ਦੇ ਵਿੱਚ ਸੱਥਰ ਵਿਛ ਕੇ ਫਿਰ ਪੁੱਤ ਦੀ ਮੌਤ ਹੋ ਗਈ, ਤਾਂ ਬਹੁਤ ਹੀ ਬੁਰੇ ਹਾਲ ਹੋ ਗਏ। ਪਰ ਇਸ ਸੱਸ ਨੇ ਇਹ ਸੋਚਿਆ ਕਿ ਜੇਕਰ ਨੂੰਹ ਦੀ ਜ਼ਿੰਦਗੀ ਅਜਿਹੀ ਇਕੱਲੇ ਬੀਤੀ ਤਾਂ ਆਖਰ ਜ਼ਿੰਦਗੀ ਕਿਵੇਂ ਦੀ ਹੋਵੇਗੀ। ਇਸੇ ਨੂੰ ਦੇਖਦੇ ਹੋਏ ਸੱਸ ਨੇ ਇੱਕ ਬੇਹੱਦ ਵੱਡਾ ਕਦਮ ਚੱਕਿਆ ਤੇ ਆਪਣੀ ਨੂੰਹ ਨੂੰ ਦੂਜੇ ਵਿਆਹ ਲਈ ਮਨਾਇਆ, ਉਸ ਦਾ ਭਵਿੱਖ ਸੁਧਾਰਿਆ। ਤਾਂ ਆਖਰ ਇਸ ਔਰਤ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਉਸ ਦਾ ਪਤੀ ਅੱਜ ਜਿਉਂਦਾ ਹੁੰਦਾ ਤੇ ਉਹ ਵੀ ਚਾਹੁੰਦਾ ਕਿ ਉਸ ਦੀ ਜਿਹੜੀ ਨੂੰਹ ਆ ਉਹ ਦੂਸਰੇ ਘਰ ਵਿਆਹ ਕੇ ਜਾਵੇ। ਤਾਂ ਇਸ ਸੱਸ ਨੇ ਜੋ ਹੈ ਉਸ ਚੀਜ਼ਾਂ ਨੂੰ ਪੂਰਾ ਕਰਦੇ ਹੋਏ ਮਾਵਾਂ ਵਰਗਾ ਇੱਕ ਪੂਰਾ ਰੋਲ ਅਦਾ ਕਰਕੇ ਆਪਣੀ ਨੂੰਹ ਦਾ ਦੂਸਰਾ ਵਿਆਹ ਕਰਵਾਇਆ। ਧੀਆਂ ਵਾਂਗ ਉਸਦੀ ਜਿਹੜੀ ਡੋਲੀ ਆਪਣੇ ਘਰ ਤੋਂ ਜਿਹੜੀ ਆ ਉਠਾਈ ਔਰ ਉਸ ਤੋਂ ਬਾਅਦ ਉਸਨੂੰ ਆਪਣੇ ਸਹੁਰੇ ਘਰ ਭੇਜ ਦਿੱਤਾ। ਬਹੁਤ ਘੱਟ ਲੋਕ ਨੇ ਦੁਨੀਆ ਦੇ ਵਿੱਚ ਜਿਹੜਾ ਅਜਿਹਾ ਕੁਝ ਕਰਦੇ ਨੇ, ਯਾਨੀ ਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਲੋਕ ਦਾਜ ਦੇ ਲਾਲਚੀ, ਪੈਸਿਆਂ ਦੇ ਲਾਲਚੀ ਹੋ ਜਾਂਦੇ ਨੇ, ਉਹਨਾਂ ਨੂੰ ਕਿਸੇ ਦੀ ਜਾਨ ਦੀ, ਜ਼ਿੰਦਗੀ ਦੀ ਬਿਲਕੁਲ ਪਰਵਾਹ ਨਹੀਂ ਹੁੰਦੀ ਹੈ। ਪਰ ਦੂਸਰੇ ਪਾਸੇ ਕੁਝ ਲੋਕ ਅਜਿਹੇ ਵੀ ਹਨ ਜਿਹੜੇ ਕਿ ਲੋਕਾਂ ਦੀ ਮਦਦ, ਯਾਨੀ ਕਿ ਕਿਸੇ ਦੀ ਜ਼ਿੰਦਗੀ ਦਾ ਮੁੱਲ ਉਹਨਾਂ ਨੂੰ ਬਹੁਤ ਵਧੀਆ ਢੰਗ ਨਾਲ ਪਤਾ ਹੁੰਦਾ। ਇਸੇ ਤਰੀਕੇ ਦੇ ਨਾਲ ਇੱਕ ਪਰਿਵਾਰ, ਚੌਬੇ ਪਰਿਵਾਰ, ਜਿਨ੍ਹਾਂ ਨੇ ਇੱਕ ਵੱਖਰੀ ਮਿਸਾਲ ਕਾਇਮ ਕਰਕੇ ਇੱਕ ਵੱਖਰਾ ਨਾਮ ਰੌਸ਼ਨ ਕੀਤਾ ਹੈ। ਸੱਸ, ਜਿੱਥੇ ਕਿ ਸੱਸ ਨੂੰ ਬਹੁਤ ਜ਼ਿਆਦਾ ਬੋਝ ਮੰਨਿਆ ਜਾਂਦਾ ਜਾਂ ਸੱਸ ਦੀ ਛਵੀ ਇੱਕ ਅਲੱਗ ਹੁੰਦੀ ਹੈ, ਪਰ ਇਸ ਸੱਸ ਨੇ ਤਾਂ ਬਹੁਤ ਹੀ ਵੱਡਾ ਇੱਕ ਕੰਮ ਕੀਤਾ ਹੈ ਜਿਸ ਦੇ ਨਾਲ ਪਰਿਵਾਰ ਦੇ ਵਿੱਚ ਖੁਸ਼ੀ ਹੈ ਔਰ ਉਸ ਨੂੰਹ ਦੀ ਜ਼ਿੰਦਗੀ ਜਿਹੜੀ ਹੈ ਇਸਨੇ ਸਵਾਰ ਦਿੱਤੀ ਹੈ। ਤਾਂ ਬੇਹੱਦ ਹੀ ਵੱਡੀ ਖਬਰ ਹੈ, ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਹੈ ਤਾਂ ਕਿ ਇਹ ਸਮਾਜ ਲਈ ਵਧੀਆ ਸੁਨੇਹਾ ਹੈ ਔਰ ਇਹ ਖਬਰ ਜਿਹੜੀ ਹੈ ਲੋਕਾਂ ਤੱਕ ਵੀ ਜ਼ਰੂਰ ਪਹੁੰਚੇ।